ਵਾਹਿਗੁਰੂ, ਵਾਹਿਗੁਰੂ।
ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ 17 ਸਾਲ ਦੇ ਹੋ ਗਏ ਸੀ, ਤਾਂ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਆਖਿਆ ਕਿ ਤੁਸੀਂ ਹੁਣ ਵੱਡੇ ਹੋ ਗਏ ਹੋ, ਕੁਝ ਧਨ ਕਮਾਣਾ ਵੀ ਸਿੱਖੋ। ਅੰਤ ਪਿਤਾ ਜੀ ਨੇ ਵਪਾਰ ਕਰਨ ਲਈ ਬਾਲਕ ਨਾਨਕ ਜੀ ਨੂੰ 20 ਰੁਪਏ ਦਿੱਤੇ ਅਤੇ ਕਿਹਾ ਕਿ ਤੁਸੀਂ ਹੁਣ ਇਹਨਾਂ ਰੁਪਿਆਂ ਵੱਲੋਂ ਇੱਕ ਛੋਟਾ ਜਿਹਾ ਵਪਾਰ ਸ਼ੁਰੂ ਕਰੋ। ਮੁਨਾਫਾ ਹੋਣ ਉੱਤੇ ਮੈਂ ਤੁਹਾਡੀ ਲਗਾਤਾਰ ਸਹਾਇਤਾ ਕਰਦਾ ਰਹਾਂਗਾ। ਮੈਨੂੰ ਪੂਰੀ ਆਸ ਹੈ ਕਿ ਇੱਕ ਦਿਨ ਤੁਸੀਂ ਬਹੁਤ ਵੱਡੇ ਵਪਾਰੀ ਬਣ ਸਕਦੇ ਹੋ। ਬਹੁਤ ਸਮਝਾ ਬੁਝਾ ਕੇ ਇੱਕ ਸਹਾਇਕ ਦੇ ਰੂਪ ਵਿੱਚ ਗੁਆਂਢੀਆਂ ਦਾ ਮੁੰਡਾ, ਜਿਸ ਦਾ ਨਾਮ ਬਾਲਾ ਸੀ, ਜੋ ਕਿ ਬਾਲਕ ਨਾਨਕ ਜੀ ਦਾ ਬਚਪਨ ਦਾ ਮਿੱਤਰ ਸੀ, ਉਹਨਾਂ ਦੇ ਨਾਲ ਭੇਜ ਦਿੱਤਾ, ਤਾਂ ਕਿ ਨਾਨਕ ਜੀ ਨੂੰ ਆਪਣੀ ਰਾਏ ਦੇ ਕੇ ਸਹਾਇਤਾ ਵੀ ਕਰਦਾ ਰਹੇ। ਹੁਣ ਬਾਲਕ ਨਾਨਕ ਜੀ ਨੂੰ ਪਿਤਾ ਜੀ ਨੇ ਇੱਕ ਵਿਸ਼ੇਸ਼ ਆਦੇਸ਼ ਦਿੱਤਾ ਕਿ ਪੁੱਤਰ, ਕਿਤੇ ਧੋਖਾ ਨਹੀਂ ਖਾਣਾ, ਖਰਾ ਸੌਦਾ ਹੀ ਕਰਨਾ, ਜਿਸ ਵਿੱਚ ਮੁਨਾਫਾ ਨਿਸ਼ਚਿਤ ਹੀ ਹੋਵੇ। ਇਸ ਤੋਂ ਬਾਅਦ ਦੋਨੇ ਮਿੱਤਰ ਤਲਵੰਡੀ ਵੱਲੋਂ ਗੁਆਂਢੀ ਨਗਰ ਲਈ ਚੱਲ ਪਏ। ਰਸਤੇ ਵਿੱਚ ਇੱਕ ਸਥਾਨ ਉੱਤੇ ਸੜਕ ਦੇ ਕੰਢੇ ਉੱਤੇ ਸਾਧੂਆਂ ਦਾ ਇੱਕ ਡੇਰਾ ਵਿਖਾਈ ਦਿੱਤਾ। ਨਾਨਕ ਜੀ ਨੇ ਸਾਧੂਆਂ ਦੇ ਦਰਸ਼ਨਾਂ ਦੀ ਇੱਛਾ ਜ਼ਾਹਿਰ ਕੀਤੀ ਅਤੇ ਦੋਨੇ ਸਾਥੀ ਰਸਤਾ ਛੱਡ ਕੇ ਸਾਧੂਆਂ ਦੇ ਡੇਰੇ ਪਹੁੰਚ ਗਏ। ਸਾਰੇ ਸਾਧੂ ਭਜਨ ਵਿੱਚ ਵਿਅਸਤ ਸਨ। ਨਾਨਕ ਜੀ ਨੇ ਉਹਨਾਂ ਦੇ ਮਹੰਤ ਵੱਲੋਂ ਗੱਲਬਾਤ ਕੀਤੀ। ਗੱਲਬਾਤ ਤੋਂ ਪਤਾ ਲੱਗਾ ਕਿ ਇਹ ਸਾਧੂ 4-5 ਦਿਨਾਂ ਤੋਂ ਭੁੱਖੇ ਹਨ। ਗੁਰੂ ਜੀ ਨੇ ਸੋਚਿਆ ਕਿ ਇਹਨਾਂ ਨੂੰ ਭੋਜਨ ਛਕਾਉਣ ਨਾਲੋਂ ਹੋਰ ਕਿਹੜਾ ਨਫੇ ਵਾਲਾ ਸੌਦਾ ਹੋ ਸਕਦਾ ਹੈ। ਬਾਲਕ ਨਾਨਕ ਜੀ ਨੇ ਮਹੰਤ ਨੂੰ 20 ਰੁਪਏ ਦੇ ਦਿੱਤੇ ਅਤੇ ਕਿਹਾ, "ਮਹਾਂਪੁਰਖੋ, ਤੁਸੀਂ ਇਸ ਵੱਲੋਂ ਆਪਣੇ ਭੋਜਨ ਦਾ ਪ੍ਰਬੰਧ ਕਰ ਲਵੋ।" ਪਰ ਮਹੰਤ ਜੀ ਨੇ ਪੁੱਛਿਆ, "ਤੁਸੀਂ ਇਹ ਰੁਪਏ ਸਾਨੂੰ ਸਾਧੂਆਂ ਨੂੰ ਕਿਉਂ ਦੇਣਾ ਚਾਹੁੰਦੇ ਹੋ?" ਜਵਾਬ ਵਿੱਚ ਨਾਨਕ ਜੀ ਨੇ ਕਿਹਾ, "ਮੈਨੂੰ ਪਿਤਾ ਜੀ ਨੇ ਇੱਕ ਖਰਾ ਸੌਦਾ ਕਰਨ ਲਈ ਭੇਜਿਆ ਹੈ। ਮੈਨੂੰ ਅਜਿਹਾ ਲੱਗਦਾ ਹੈ ਕਿ ਇਸ ਤੋਂ ਅੱਛਾ ਖਰਾ ਸੌਦਾ ਹੋਰ ਹੋ ਹੀ ਨਹੀਂ ਸਕਦਾ। ਇਸ ਵਿੱਚ ਮੁਨਾਫਾ ਹੀ ਮੁਨਾਫਾ ਵਿਖਾਈ ਦਿੰਦਾ ਹੈ।" ਤਦ ਮਹੰਤ ਨੇ ਕਿਹਾ, "ਅਸੀਂ ਰੁਪਏ ਨਹੀਂ ਲੈਂਦੇ। ਜੇਕਰ ਤੁਹਾਡੀ ਇੱਛਾ ਹੈ ਤਾਂ ਸਾਨੂੰ ਅਨਾਜ ਲਿਆ ਦਿਓ, ਅਸੀਂ ਆਪ ਭੋਜਨ ਤਿਆਰ ਕਰ ਲਵਾਂਗੇ।" ਇਹ ਸੁਣ ਕੇ ਨਾਨਕ ਜੀ ਕੋਲ ਦੇ ਨਗਰ ਚੂੜਕਾਨੇ ਗਏ। ਉੱਥੋਂ ਸਾਰੇ ਪ੍ਰਕਾਰ ਦੀ ਰਸਦ ਖਰੀਦ ਕੇ ਇੱਕ ਬੈਲ ਗੱਡੀ ਵਿੱਚ ਲਦਵਾ ਕੇ ਸਾਧੂ ਸੰਨਿਆਸੀਆਂ ਨੂੰ ਦੇ ਕੇ ਵਾਪਸ ਘਰ ਨੂੰ ਪਰਤ ਆਏ। ਤਲਵੰਡੀ ਪਿੰਡ ਦੇ ਨਜ਼ਦੀਕ ਪਹੁੰਚਣ ਉੱਤੇ ਗੁਰੂ ਜੀ ਆਪਣੇ ਪਿੰਡ ਦੀ ਬਾਹਰ ਵਾਲੀ ਚੌਪਾਲ ਉੱਤੇ ਬੈਠ ਗਏ ਅਤੇ ਬਾਲੇ ਨੂੰ ਘਰ ਭੇਜ ਦਿੱਤਾ।
ਜਦੋਂ ਪਿਤਾ ਕਾਲੂ ਜੀ ਨੂੰ ਗਿਆਤ ਹੋਇਆ ਕਿ ਬਾਲਾ ਪਰਤ ਆਇਆ ਹੈ, ਪਰ ਨਾਨਕ ਜੀ ਦਾ ਕਿਤੇ ਪਤਾ ਨਹੀਂ, ਤਾਂ ਉਹਨਾਂ ਨੇ ਤੁਰੰਤ ਬਾਲੇ ਨੂੰ ਸੱਦ ਕੇ ਸਾਰੀ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੂੰ ਜਿਵੇਂ ਹੀ ਇਹ ਗਿਆਤ ਹੋਇਆ ਕਿ ਸਾਰੇ ਰੁਪਏ ਨਾਨਕ ਜੀ ਨੇ ਸਾਧੂਆਂ ਨੂੰ ਭੋਜਨ ਕਰਾਉਣ ਉੱਤੇ ਖਰਚ ਕਰ ਦਿੱਤੇ ਹਨ, ਤਾਂ ਉਹ ਗੁੱਸੇ ਹੋ ਉੱਠੇ ਅਤੇ ਨਾਨਕ ਜੀ ਖੋਜ ਵਿੱਚ ਚੱਲ ਪਏ। ਉਹਨਾਂ ਦਿਨਾਂ ਭੈਣ ਨਾਨਕੀ ਜੀ ਵਿਆਹ ਦੇ ਬਾਅਦ ਪਹਿਲੀ ਵਾਰ ਪੇਕੇ ਆਈ ਹੋਈ ਸੀ। ਜਿਵੇਂ ਹੀ ਉਹਨਾਂ ਨੂੰ ਗਿਆਤ ਹੋਇਆ ਕਿ ਪਿਤਾ ਜੀ ਕ੍ਰੋਧ ਵਿੱਚ ਹਨ, ਤਾਂ ਭੈਣ ਨਾਨਕੀ ਜੀ ਪਿਤਾ ਜੀ ਦੇ ਪਿੱਛੇ-ਪਿੱਛੇ ਚੱਲ ਪਈ। ਖੋਜਦੇ-ਖੋਜਦੇ ਨਾਨਕ ਜੀ ਪਿਤਾ ਕਲਿਆਣ ਚੰਦ ਜੀ ਨੂੰ ਸੁੱਕੇ ਤਲਾਬ ਦੇ ਕੰਢੇ ਦੀ ਚੌਪਾਲ ਉੱਤੇ ਬੈਠੇ ਮਿਲ ਗਏ। ਤਦ ਕੀ ਸੀ, ਪਿਤਾ ਜੀ ਨੇ ਨਾਨਕ ਜੀ ਨੂੰ ਪੁੱਛਿਆ, "ਰੁਪਈਏ ਕਿੱਥੇ ਹਨ?" ਇਸ ਉੱਤੇ ਨਾਨਕ ਜੀ ਸ਼ਾਂਤ ਚਿੱਤ ਬੈਠੇ ਰਹੇ। ਕੋਈ ਜਵਾਬ ਨਹੀਂ ਪਾ ਕੇ ਪਿਤਾ ਕਾਲੂ ਜੀ ਨੇ ਕ੍ਰੋਧ ਵਿੱਚ ਆ ਕੇ ਨਾਨਕ ਜੀ ਦੇ ਗੱਲ੍ਹ ਉੱਤੇ ਜ਼ੋਰ ਵੱਲੋਂ ਇੱਕ ਚਪੇੜ ਜੜ ਦਿੱਤੀ ਅਤੇ ਫਟਕਾਰਨ ਲੱਗੇ। ਜਿਵੇਂ ਹੀ ਉਹਨਾਂ ਨੇ ਦੁਬਾਰਾ ਚਪੇੜ ਲਗਾਉਣ ਲਈ ਹੱਥ ਉੱਤੇ ਚੁੱਕਿਆ, ਉਦੋਂ ਭੈਣ ਨਾਨਕੀ ਜੀ ਨੇ ਉਹਨਾਂ ਦਾ ਹੱਥ ਫੜ ਲਿਆ ਅਤੇ ਆਪ ਆਪਣੇ ਪਿਆਰੇ ਭਰਾ ਅਤੇ ਪਿਤਾ ਜੀ ਦੇ ਵਿੱਚ ਦੀਵਾਰ ਬਣ ਕੇ ਖੜ੍ਹੀ ਹੋ ਗਈ। ਪਿਤਾ ਜੀ ਦਾ ਕ੍ਰੋਧ ਸ਼ਾਂਤ ਹੋਣ ਨੂੰ ਨਹੀਂ ਆ ਰਿਹਾ ਸੀ। ਅੰਤ ਧੀ ਨਾਨਕੀ ਜੀ ਦੇ ਸਮਝਾਉਣ ਬੁਝਾਉਣ ਉੱਤੇ ਨਾਨਕ ਜੀ ਨੂੰ ਨਾਲ ਲੈ ਕੇ ਘਰ ਪਰਤ ਆਏ। ਇਹ ਘਟਨਾ ਜੰਗਲ ਦੀ ਅੱਗ ਦੀ ਤਰ੍ਹਾਂ ਸਾਰੇ ਤਲਵੰਡੀ ਨਗਰ ਵਿੱਚ ਫੈਲ ਗਈ ਕਿ ਮਹਿਤਾ ਕਾਲੂ ਜੀ ਨੇ ਨਾਨਕ ਜੀ ਦੀ ਮਾਰ ਕੁਟਾਈ ਕੀਤੀ ਹੈ। ਜਿਵੇਂ ਹੀ ਰਾਏ ਬੁਲਾਰ ਨੂੰ ਇਹ ਘਟਨਾ ਪਤਾ ਹੋਈ, ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਸੱਦ ਭੇਜਿਆ। ਜਦੋਂ ਪਿਤਾ ਪੁੱਤ ਦੋਨੋਂ ਰਾਏ ਬੁਲਾਰ ਜੀ ਦੇ ਸਨਮੁਖ ਮੌਜੂਦ ਹੋਏ, ਤਾਂ ਰਾਏ ਜੀ ਨੇ ਨਾਨਕ ਜੀ ਉੱਤੇ ਪ੍ਰਸ਼ਨ ਕੀਤਾ, "ਨਾਨਕ ਜੀ, ਤੁਸੀਂ ਸਾਰੇ ਰੁਪਏ ਫਕੀਰਾਂ ਉੱਤੇ ਕਿਉਂ ਖਰਚ ਕਰ ਦਿੱਤੇ?" ਜਵਾਬ ਵਿੱਚ ਨਾਨਕ ਜੀ ਕਹਿਣ ਲੱਗੇ, "ਮੈਨੂੰ ਜਾਂਦੇ ਸਮੇਂ ਪਿਤਾ ਜੀ ਨੇ ਵਿਸ਼ੇਸ਼ ਆਦੇਸ਼ ਦਿੱਤਾ ਸੀ ਕਿ ਵੇਖਣਾ ਪੁੱਤਰ, ਖਰਿਆ ਸੌਦਾ ਹੀ ਕਰਨਾ। ਇਸ ਲਈ ਮੈਂ ਆਪਣੇ ਵੱਲੋਂ ਬਹੁਤ ਸੋਚ ਸਮਝ ਕੇ ਖਰਾ ਸੌਦਾ ਹੀ ਕੀਤਾ ਹੈ। ਇਸ ਵਿੱਚ ਮੁਨਾਫਾ ਹੀ ਮੁਨਾਫਾ ਹੈ।" ਇਹ ਜਵਾਬ ਸੁਣ ਕੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ, "ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਹਾਂ ਕਿ ਨਾਨਕ ਜੀ ਵੱਲੋਂ ਭੁੱਲ ਕੇ ਵੀ ਅਭੱਦਰ ਸੁਭਾਅ ਨਹੀਂ ਕਰਨਾ, ਪਰ ਇੱਕ ਤੁਸੀਂ ਹੋ ਕਿ ਗੱਲ ਨੂੰ ਸਮਝਦੇ ਹੀ ਨਹੀਂ ਅਤੇ ਆਪਣੀ ਮਨਮਾਨੀ ਕਰਦੇ ਹੋ। ਅੱਜ ਵੱਲੋਂ ਇੱਕ ਗੱਲ ਗੰਠ ਵੱਲੋਂ ਬੰਨ੍ਹ ਲਓ ਕਿ ਨਾਨਕ ਜੀ ਜੋ ਵੀ ਕਾਰਜ ਕਰਨ, ਉਸ ਵਿੱਚ ਰੁਕਾਵਟ ਨਾ ਪਾਉਣਾ। ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਹੈ ਤਾਂ ਮੈਂ ਉਸ ਨੁਕਸਾਨ ਦੀ ਪੂਰਤੀ ਕਰ ਦਿਆ ਕਰਾਂਗਾ।"
ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖੋ।